ਅਸੀਂ ਅੱਜ ਆਏ ਹਾਂ ਗੁਰੂ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ। ਤਾਂ ਇੱਥੇ ਸਾਡੇ ਗੁਰਦੁਆਰਾ ਸਾਹਿਬ ਅੱਜ ਹੈਗਾ ਗੁਰੂ ਅਰਜਨ ਦੇਵ ਜੀ ਦੇ ਵਿਆਹ ਦਾ ਪ੍ਰੋਗਰਾਮ। ਤਾਂ ਬਹੁਤ ਜ਼ਿਆਦਾ ਰੌਣਕ ਹੈ। ਹਜੇ ਤਾਂ ਸ਼ੁਰੂਆਤ ਆ, ਤਿਆਰੀਆਂ ਹੁੰਦੀਆਂ ਆ। ਤਾਂ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਆ। ਤਾਂ ਹਜੇ ਤਾਂ ਸਿਰਫ ਤਿਆਰੀਆਂ ਹੁੰਦੀਆਂ ਪਈਆਂ ਆ। ਤਾਂ ਦੇਖੋ, ਮੀਂਹ ਹਟ ਜਾਵੇ ਤਾਂ ਵਧੀਆ ਆ। ਰਸ਼ ਬਹੁਤ ਹੁੰਦਾ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਇੱਥੇ। ਹਜੇ ਤਾਂ ਸਿਰਫ ਤਿਆਰੀਆਂ ਹੀ ਹੋ ਰਹੀਆਂ ਆ। ਦੇਖੋ, ਇੱਧਰ ਦੁਕਾਨਾਂ ਲੱਗਦੀਆਂ ਪਈਆਂ ਆ। ਤਾਂ ਬਹੁਤ ਜ਼ਿਆਦਾ ਰਸ਼ ਆ ਤੇ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਆ। ਚਲੋ। ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਪੂਰਾ ਰਸ਼। ਅਗਲੀ ਵੀਡੀਓ ਜ਼ਰੂਰ ਦੇਖਿਓ, ਸਾਰਾ ਤੁਹਾਨੂੰ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ ਕਿੰਨਾ ਇਕੱਠ ਹੁੰਦਾ ਹੈ ਇੱਥੇ। ਬਹੁਤ ਜ਼ਿਆਦਾ ਰੌਣਕ ਹੁੰਦੀ ਹੈ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਰਸ਼ ਹੁੰਦਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।